ਜੀ ਸਰ ਮਾਨਯੋਗ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਵਿਸ਼ੇਸ਼ ਮੁਹਿੰਮ ਯੁੱਧ ਨਸ਼ਾ ਵਿਰੋਧ ਲਗਾਤਾਰ ਜਾਰੀ ਇਸ ਮੁਹਿੰਮ ਦੇ ਘੜੀ ਵਿੱਚ ਬੀਤੇ ਦਿਨੀ ਠਾਣਾ ਟਰੰਕਟ ਵਿੱਚ ਦਰਜ ਹੋਏ ਮਕਦਮਾ ਨੰਬਰ 125 ਦੇ ਵਿੱਚ ਸਾਡੇ ਸੀਐਸਟਾਫ ਮੋਗਾ ਦੀ ਟੀਮ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ ਉਹਨਾਂ ਨੇ ਮੋਗਾ ਟਰੰਕਟ ਮੋਗਾ ਤੋਂ ਬਿਲੰਦਰਾਣੀ ਸੜਕ ਤੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਦੇਵਸਤੀ ਤਲਾਸ਼ੀ ਲੈਣ ਤੇ ਉਸ ਕੋਲੋਂ 500 ਗ੍ਰਾਮ ਹੈਰੋਇਨ ਰਿਕਵਰ ਕੀਤੀ ਗਈ। ਇਸ ਵਿਅਕਤੀ ਦੀ ਪਛਾਣ ਮਨਪ੍ਰੀਤ ਸਿੰਘ ਪੁੱਤਰ ਗੁਰਦੇਵ ਸਿੰਘ ਵਾਸੀ ਸ਼ੇਰਪੁਰ ਜ਼ਿਲ੍ਹਾ ਮੋਗਾ ਵਜੋਂ ਹੋਈ ਹੈ ਤੇ ਇਹ ਉਸ ਇਸ ਦੇ ਹੈਰੋਇਨ ਦੇ ਨਾਲ-ਨਾਲ ਇਸ ਕੋਲ ਇੱਕ i20 ਗੱਡੀ ਵੀ ਰਿਕਵਰ ਕੀਤੀ ਗਈ ਹੈ। ਇਹਦਾ ਅੱਜ ਮਾਂਜੋਗ ਅਦਾਲਤ ਵਿੱਚ ਪੇਸ਼ ਹੋ ਕਰਕੇ ਦਾ ਰਵਾਨਿਆ ਜਾ ਰਿਹਾ ਤਾਂ ਕਿ ਪਤਾ ਲੱਗ ਸਕੇ ਵੀ ਇਹ ਹੈਰੋਇਨ ਕਿੱਥੋਂ ਲੈ ਕੇ ਆਇਆ ਸੀ ਤੇ ਇਹਨੇ ਇੱਥੇ ਕਿਸ ਨੂੰ ਦਰਦੀ ਸੀ ਸਰ ਇਹਨਾਂ ਤੇ ਪਹਿਲਾਂ ਵੀ ਕੋਈ ਮਕਦਮਾ ਦਰਜ ਹੈ ਤੁਹਾਨੂੰ ਹਾਂ ਜੀ ਇਸ ਵਿਅਕਤੀ ਤੇ ਪਹਿਲਾਂ ਵੀ ਦੋ ਐਨਡੀਪੀਏ ਐਕਟ ਦੇ ਮਕਦਮੇ ਦਰਜ ਹਨ ਤੇ ਇਸ ਦਾ ਇਸ ਦੇ ਸਾਥੀਆਂ ਬਾਰੇ ਵੀ ਪਤਾ ਲੱਗਿਆ